ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ 2 3 ਉਹਨਾਂ ਹਰਾਮਖੋਰਾਂ ਦੀ ਗੱਲ ਕਰਨੀ ਹੈ ਨਾਂ ਲੈ ਦਿੰਨਾ ਸਭ ਤੋਂ ਪਹਿਲਾਂ ਗੈਂਗਸਟਰ ਲਖਾ ਸਿਧਾਨ ਤੇ ਇੱਕ ਦੋ ਕਾਂਗਰਸ ਦੇ ਬੰਦੇ ਆ ਤੇ ਦੋ ਚਾਰ ਪੱਤਰਕਾਰ ਆਉਂਦੇ ਆ ਨੇੜੇ ਅੰਮ੍ਰਿਤਸਰ ਦੇ ਡੀਸੀ ਨੇ ਨਾ ਸਾਕਸੀ ਸਾਨੀ ਮੈਡਮ ਉਹਨਾਂ ਦੇ ਤੰਜ ਕਸੇ ਕਹਿੰਦੇ ਡੀਸੀ ਦਾ ਇਹ ਕੰਮ ਨਹੀਂ ਹੁੰਦਾ ਵੀ ਪਾਣੀ ਵਿੱਚ ਬੜ ਕੇ ਡਰਾਮੇ ਕਰੇ ਪਾਣੀ ਦੀਆਂ ਬੋਤਲਾਂ ਫੜਾਵੇ ਡੀਸੀ ਦਾ ਕੰਮ ਤਾਂ ਆਰਡਰ ਕਰਨਾ ਹੁੰਦਾ ਇਹ ਤਾਂ ਸਭ ਨੂੰ ਪਤਾ ਜੀ ਜਿੰਨਾ ਕੁਝ ਉਹਨਾਂ ਨੇ ਡੀ ਸੀ ਬਰਨਵਾਦੀ ਪੜਿਆ ਲਿਖਿਆ ਹੁੰਦੇ ਸਭ ਨੂੰ ਪਤਾ ਹੈ ਕਿੱਡੀ ਮਿਹਨਤ ਮੁਸ਼ਕਲਤ ਹੁੰਦੀ ਹੈ ਉਹਦਾ ਬਹੁਤ ਵੱਡਾ ਉਹ ਉਹਦਾ ਆਰਡਰ ਕਰਨ ਵਾਲਤੀ ਹੁੰਦਾ ਪਰ ਜਿਹੜੇ ਪੰਜਾਬ ਦੇ ਡਿਗੜੇ ਬਾਂਦਰ ਸੀ ਡਿਗੜੇ ਹੋਏ ਲੋਕ ਸੀ ਉਹਨਾਂ ਵਿੱਚ ਪਿਰਤ ਪਾਈ ਹੈ ਵੀ ਤੁਸੀਂ ਕਿੱਡੀ ਵੱਡੀ ਪਦਵੀ ਤੇ ਹੋਵੋ ਕਿੱਡਾ ਵੱਡਾ ਤੁਹਾਡਾ ਉਹਦਾ ਹੋਵੇ ਉਸੀਂ ਲੋਕਾਂ ਵਿੱਚ ਇੱਕ ਸਮਾਜ ਸੇਵੀ ਬਣ ਕੇ ਵਿਚਰਨਾ ਤੁਸੀਂ ਲੋੜਵੰਦ ਦੀ ਹੈਲਪ ਕਰਨੀ ਤੁਸੀਂ ਆਪਣੇ ਅਹੁਦੇ ਨੂੰ ਪਾਸੇ ਰੱਖ ਕੇ ਕੰਮ ਕਰਨਾ ਤੇ ਉਹਨਾਂ ਨੇ ਇਹ ਪ੍ਰਤਪਾਈ ਨਾਲ ਨਾਲ ਜਿਹੜੇ ਸਾਡੇ ਹਰਾਮਖੋਰ ਲੀਡਰ ਨੇ ਉਹਨਾਂ ਨੂੰ ਵੀ ਸਭ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਮੈਂ ਡੀਸੀ ਹਾਂ ਪੂਰਾ ਜ਼ਿਲ੍ਹਾ ਮੇਰੇ ਅੰਡਰ ਆਉਂਦਾ ਹੈ ਜੇ ਤੁਸੀਂ ਇੱਕ ਜ਼ਿਲ੍ਹੇ ਵਿੱਚ 5 7 9 10 ਐਮ.ਐਲ.ਏ ਹੁੰਨੇ ਹੋ ਤੇ ਤੁਸੀਂ ਲਾਲ ਬੱਤੀ ਵਾਲੀ ਗੱਡੀ ਵਿੱਚੋਂ ਉੱਤਰਦੇ ਨਹੀਂ ਕੇਵਲ ਫੋਟੋ ਖਿਚਾ ਕੇ ਤੁਰ ਜਾਂਦੇ ਹੋ ਉਹਨਾਂ ਨੇ ਇੱਕ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ ਇਹ ਗੱਲਾਂ ਦਾ ਉਹਨਾਂ ਨੂੰ ਵੀ ਪਤਾ ਹੈ ਵੀ ਮੇਰਾ ਜਿਹੜਾ ਅਹੁਦਾ ਹੈਗਾ ਉਹ ਲੋਕਾਂ ਨੂੰ ਪਾਣੀ ਦੀਆਂ ਬੋਤਲਾਂ ਮੰਡਾ ਨਹੀਂ ਹੈਗਾ ਉਹਨਾਂ ਨੂੰ ਪਤਾ ਚੰਗੀ ਤਰ੍ਹਾਂ ਅਸੀਂ ਉਹਨਾਂ ਲੋਕਾਂ ਨੂੰ ਜਾਂ ਇਹ ਕਹਿ ਲਈ ਦੀ ਸੂਰਜ ਨੂੰ ਦੀਵਾ ਦਿਖਾਉਣ ਦੀ ਗੱਲ ਕਰਦੇ ਹਾਂ ਇਹ ਨਾ ਕਰਿਆ ਕਰੀ ਹੁਣ ਇਹ ਜਿਹੜੇ ਲੱਖੇ ਵਰਗੇ ਨੇ ਇਹਨਾਂ ਨੇ ਗੱਲ ਕਿਉਂ ਕੀਤੀ ਕਿਉਂਕਿ ਇਹਨਾਂ ਨੂੰ ਕਿਸੇ ਸੰਸਥਾ ਨੇ ਅਪਰੋਚ ਕੀਤਾ ਨਹੀਂ ਵੀ ਆਜੋ ਟਰੈਕਟਰ ਵੰਡਣੇ ਨੇ ਤੁਸੀਂ ਮੂਰੇ ਆਜੋ ਆਜੋ ਡੀਜ਼ਲ ਵੰਡਣਾ ਹੈ ਕਿਹਾ ਨਹੀਂ ਕਿ ਆਪਣੇ ਕੋਲੇ ਉਹਨਾਂ ਕੋਲ ਦੇਣ ਵਾਤੇ ਹੈ ਨਹੀਂ ਇਹ ਹੁਣ ਤਾਂ ਚਲੂਨੇ ਲੜਦੇ ਵੀ ਸਾਨੂੰ ਕਿਸੇ ਨੇ ਮੂਰੇ ਕਿਉਂ ਨਹੀਂ ਕੀਤਾ ਅੱਗੇ ਤਾਂ ਬਹਾ ਕੇ ਕਿਤੇ ਤੇ ਚਲੋ ਉਧਰ ਚੱਲਿਆਂ ਇਹ ਕਿਸੇ ਨੇ ਕਿਹਾ ਨਹੀਂ ਗ੍ਰਵਤਾਰ ਹੋ ਗਿਆ ਤੇ ਦੂਜਾ ਪਹਾਨਾ ਸਿੱਧੂ ਹੋ ਗਿਆ ਦੋ ਚਾਰ ਹੋਰ ਹੈ ਮਹਾਰਾਜ ਨੂੰ ਜਾਣੇ ਸਭ ਵਖਰੇ ਵਖਰੇ ਹੋਏ ਫਿਰਦੇ ਆ ਤੇ ਹੁਣ ਇਹਦੇ ਚਲੂਣੇ ਤਾਂ ਲੜੇ ਵੀ ਮੈਨੂੰ ਕਿਸੇ ਨੇ ਕਿਹਾ ਹੀ ਨਹੀਂ ਇਹਨੂੰ ਲੱਗਦਾ ਸੀ ਨਾ ਮੰਜ ਮੱਕੜ ਦੇ ਖਿਲਾਫ ਵੀ ਬੋਲਿਆ ਕਹਿੰਦਾ ਤੁਸੀਂ ਜਾਣਦੇ ਨਹੀਂ ਮੱਕੜ ਨੂੰ ਯਾਨੀ ਕਿ ਪੂਰੀਆਂ ਮਿਰਚਾਂ ਲੱਗੀਆਂ ਹੋਈਆਂ ਸੀ ਵੀ ਮੈਂ ਇਹਨੂੰ ਸਾਧ ਕੇ ਕਹਿੰਦੇ ਆਓ ਲਕਸ਼ਡਾਣਾ ਜੂਤ ਦਾ ਆਈਕੋਨ ਆਈਕੋਨ ਹੀ ਕਹਿੰਦੇ ਹੁੰਦੇ ਨੇ ਵੀ ਜੂਥ ਨੂੰ ਜੋੜਨ ਵਾਲਾ ਵੀ ਲਖੇ ਦੇ ਕੋਲੋਂ ਏ ਹੈਲਪ ਇਹ ਸੇਵਾ ਕਰਵਾਈਏ ਐ ਕਿ ਕਿਸੇ ਨੇ ਕਿਹਾ ਨਹੀਂ ਵੀ ਹੋ ਸਕਦਾ ਕਿ ਐਮੀ ਬਰਕਬਰਗਾ ਜਾਂ ਉਹ ਕਿਹੜਾ ਦੂਜਾ ਗਿੱਪੀ ਗਰੇਵਾਲ ਤੇ ਜਾਂ ਫਿਰ ਮਨਕੀਤ ਔਲਖ ਵੀ ਮੈਨੂੰ ਫੋਨ ਕਰਦੇ ਫੋਨ ਕਰ ਕੇ ਕਹਿੰਦੇ ਵੀ ਆਓ ਆਪਾਂ ਰਸਨਾ ਬਣਨਗੇ ਆਪਾਂ ਹੈਲਪ ਕਰੀਏ ਐਦਾਂ ਕਿਸੇ ਨੇ ਕੀਤਾ ਨਹੀਂ ਤਾਂ ਹੁਣ ਜਿਹਨੂੰ ਨੇ ਲੜਦੇ ਤੁਸੀਂ ਉਹਨਾਂ ਨੂੰ ਕਹੋ ਨਾ ਸਾਰਿਆਂ ਨੂੰ ਮਨਕੀਤ ਔਲਖ ਦਾ ਨਾਮ ਠੀਕ ਹੈ ਗਿੱਪੀ ਦਾ ਨਾਮ ਲੋ ਜਿਹੜੇ ਜਿਹੜੇ ਹੈਗੇ ਆ ਉਹਨਾਂ ਨਾਮ ਲੋ ਟੀਸੀ ਮੈਡਮ ਨੂੰ ਕਿਉਂ ਕਹਿੰਦੇ ਕਿਉਂਕਿ ਸਰਕਾਰ ਝਾੜੂ ਦੀ ਹੈ ਆਮ ਆਦਮੀ ਪਾਰਟੀ ਦੀ ਹੈ ਜਾਨਕਿ ਇਹ ਉਹ ਲੋਕ ਨੇ ਜਿਹੜੇ ਲੋਕ ਜਦੋਂ ਆਪਣਾ ਉਲੂ ਸਿੱਧਾ ਕਰਨਾ ਹੁੰਦਾ ਉਦੋਂ ਇਹ ਬੰਦੇ ਕੁਝ ਵੀ ਕਰ ਸਕਦੇ ਹੁਣ ਇਹੀ ਅਮਰਪਾਲ ਦੇ ਹੱਕ ਵਿੱਚ ਹੈ ਇੱਕ ਦਿਨ ਅਮਰਤਪਾਲ ਦੇ ਵਿਰੋਧ ਵਿੱਚ ਸੀ ਜੋ ਦੀਪ ਸਿੱਧੂ ਨੇ ਖਾਲਸਾ ਦੀ ਗੱਲ ਕੀਤੀ ਉਹਦੇ ਦੀ ਮਾਂ ਮਾਰੀ ਹੋਈ ਸੀ ਚੁੱਪ ਕਰ ਗਿਆ ਸੀ ਪਤਾ ਸੀ ਵੀ ਜੇ ਦੀਪ ਸਿੱਧੂ ਮੂਰੇ ਆ ਗਿਆ ਮੇਰਾ ਕੱਖ ਨਹੀਂ ਬਣਨਾ ਯਾਨਕਿ ਇਹਨਾਂ ਲੋਕਾਂ ਲਈ ਸ਼ਬਦ ਤੁਸੀਂ ਕਤਨੀੜ ਬਦਲੋ ਗੈਂਗਸਟਰ ਬਦਲੋ ਬਦਲੋ ਹਰਾਮ ਕੋਰ ਬਦਲੋ ਜੋ ਮਰਜੀ ਬਦਲੋ ਤੇ ਜਦੇ ਕਿਤੇ ਧਰਨੇ ਤੇ ਜਾਣਾ ਹੁੰਦਾ ਪੁਲਿਸ ਵਾਲੇ ਗੱਡੀ ਰੋਕ ਲੈਣ ਤਾਂ ਫਿਰ ਉਹ ਕਹਿੰਦੇ ਕੁਛ ਨਹੀਂ ਹੁੰਦੇ ਫੜ ਕੇ ਛੱਡ ਦਿੰਦੇ ਹੁੰਦੇ ਆ ਵੀ ਚਲੋ ਕੋਈ ਨਹੀਂ ਉਹ ਫਾਰਮੈਲਿਟੀ ਕਰਨੇ ਫਿਰ ਬਾਹਰ ਆ ਕੇ ਮੈਨੂੰ ਡਾਂਗਾ ਨਾਲ ਕੁੱਟਿਆ ਮੈਨੂੰ ਫੱਟੇ ਤੇ ਪਾ ਲਿਆ ਮੈਨੂੰ ਨੰਗਾ ਕਰ ਲਿਆ ਪਤਾ ਨਹੀਂ ਕੀ ਕੁਛ ਵਰਕ ਵਰਕਦੇ ਹੁੰਦੇ ਤੇ ਹੁਣ ਵੀ ਤੁਸੀਂ ਇੱਕ ਸੰਸਥਾ ਲੈ ਕੇ ਚੱਲਣ ਵਾਲਾ ਬੰਦਾ ਐ ਤੂੰ ਦੋ ਦਿਨ ਵਾਰ ਇਲੈਕਸ਼ਨ ਲੜਨ ਲਈ ਪੈਸੇ ਦੀ ਵੀ ਲੁੱਟਖੋਟ ਹੈਗੀ ਆ ਬੀਬੀ 30 ਲੱਖ ਰੁਪਇਆ ਦੇ ਕੇ ਆ ਉੱਥੇ ਜੇ ਇਲੈਕਸ਼ਨ ਲੜਨੀ ਹੈ ਜੇ ਰਾਇਨੀਤੀ ਕਰਨੀ ਆ ਪੰਜ ਚਾਰ ਵੀਡੀਓ ਤਾਂ ਪਾਉਂਦਾ ਕਿਸੇ ਨੂੰ ਲੱਖ ਦੇ ਕਿਸੇ ਨੂੰ 2 ਲੱਖ ਦੇ 50 ਹਜ਼ਾਰ ਦੇ ਕੋਈ ਤਾਂ ਮਾੜਾ ਮਾੜਾ ਕੁਝ ਕਰਨਾ ਸੀ ਪਰ ਨਹੀਂ ਵੀ ਹੁਣ ਜਿਹੜੇ ਬੰਦੇ ਕੁਝ ਕਰ ਰਹੇ ਨੇ ਉਹਨਾਂ ਦੀ ਮਿੱਟੀ ਪੱਟ ਗਈ ਡੀਸੀ ਸਾਹਿਬ ਦੇ ਸਾਹਮਣੇ ਤੇਰੀ ਕੀ ਔਕਾਤ ਹੈ ਜਿਹੜੇ ਪੱਤਰਕਾਰ ਹੋਰ ਵੀ ਹੈਗੇ ਜਿਹੜੇ ਬਾਦਲਾਂ ਦੇ ਚਮਚੇ ਨੇ ਕੁਝ ਕਾਂਗਰਸ ਦੇ ਚਮਚੇ ਨੇ ਬੜਾ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਤੁਸੀਂ ਭਰਾਵੋ ਆਪਣੇ ਪੱਤਰਕਾਰੀ ਤੱਕ ਮਤਲਬ ਰੱਖਿਆ ਕਰੋ ਤੁਹਾਡੀ ਇਹ ਔਕਾਤ ਨਹੀਂ ਹੈਗੀ ਵੀ ਤੁਸੀਂ ਇੱਕ ਸੂਰਜ ਨੂੰ ਦੀਵਾ ਲੈ ਕੇ ਰੋਸ਼ਨੀ ਕਰਨ ਦੀ ਕੋਸ਼ਿਸ਼ ਕਰੋ ਇਹ ਹੋ ਨਹੀਂ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ